ਸਤਿਕਾਰਯੋਗ ਸਾਡੇ ਪੰਜਾਬ ਦੇ ਡਿਪਟੀ ਸਪੀਕਰ ਜੈ ਕਿਸ਼ਨ ਰੋੜੀ ਜੀ, ਤੁਹਾਡਾ ਇੱਥੇ ਆਉਣ ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ welcome ਕਰਦੇ ਹਾਂ। ਤੁਸੀਂ ਟਾਈਮ ਕੱਢਿਆ ਸਾਡੇ ਲਈ, ਸਾਡੇ ਲਈ ਇਹ ਬਹੁਤ ਆ। ਤੇ ਬਾਕੀ ਸਾਰੇ ਭਰਾ ਮੇਰਿਆਂ ਨੂੰ ਤੁਸੀਂ ਆ ਜਾਓ ਜੀ, ਕਾਮਾ ਜੀ ਅੱਗੇ ਆਓ, ਆ ਜਾਓ ਜੀ, ਆ ਜਾਓ। ਤੁਸੀਂ ਵੀ ਆਓ ਤੇ ਦੋ ਸ਼ਬਦ। ਹਾਂਜੀ।
ਪੰਜਾਬ ਫੋਟੋਗ੍ਰਾਫਰ ਐਸੋਸੀਏਸ਼ਨ ਦੇ ਮੁੱਖ ਦਫ਼ਤਰ ਵਿੱਚ ਪਹੁੰਚੇ ਸ੍ਰੀ ਜੈ ਕਿਸ਼ਨ ਜੀ ਰੋੜੀ ਸਾਹਿਬ, ਡਿਪਟੀ ਸਪੀਕਰ ਪੰਜਾਬ ਸਰਕਾਰ, ਤੁਹਾਨੂੰ ਜੀ ਆਇਆਂ ਕਹਿੰਦੇ ਹਾਂ, ਕਿਉਂਕਿ ਜਦੋਂ ਵੀ ਜੈ ਕਿਸ਼ਨ ਰੋੜੀ ਜੀ ਦਾ ਨਾਮ ਆਉਂਦਾ ਹੈ, ਤਾਂ ਸਾਨੂੰ ਇਹ ਨਹੀਂ ਲੱਗਦਾ ਵੀ ਕੋਈ ਸਾਡੇ 'ਚ ਲੀਡਰ ਆਇਆ ਜਾਂ ਸਾਨੂੰ ਕੋਈ ਓਪਰਾ ਬੰਦਾ ਜਾਂ ਸਾਨੂੰ ਕੋਈ ਡਿਪਟੀ ਸਪੀਕਰ ਨੇ, ਕਿਉਂਕਿ ਸਾਡੇ ਭਰਾ ਨੇ, ਪੰਜਾਬ ਫੋਟੋਗ੍ਰਾਫਰ ਐਸੋਸੀਏਸ਼ਨ ਦੇ ਮੈਂਬਰ ਨੇ, ਲੰਬੇ ਸਮੇਂ ਤੋਂ ਪੰਜਾਬ ਫੋਟੋਗ੍ਰਾਫਰ ਐਸੋਸੀਏਸ਼ਨ ਨਾਲ ਜੁੜੇ ਹੋਏ ਨੇ। ਮੇਰੇ ਉਹ ਦਿਨ ਵੀ ਯਾਦ ਨੇ ਜਦੋਂ ਰੋੜੀ ਸਾਹਿਬ ਪੰਜਾਬ ਫੋਟੋਗ੍ਰਾਫਰ ਐਸੋਸੀਏਸ਼ਨ ਸਟੇਜਾਂ ਤੇ ਸੰਬੋਧਨ ਕਰਦੇ ਹੁੰਦੇ ਸੀ। ਪ੍ਰਮਾਤਮਾ ਨੇ ਇਹਨਾਂ ਤੇ ਬਹੁਤ ਵੱਡੀ ਕਿਰਪਾ ਕੀਤੀ ਵੀ ਇਹ ਦੂਜੀ ਵਾਰ MLA ਬਣ ਕੇ ਪੰਜਾਬ ਸਰਕਾਰ ਦੇ ਵਿੱਚ ਗਏ। ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਇਹਨਾਂ ਨੂੰ ਬਹੁਤ ਵੱਡਾ ਮਾਣ ਦਿੱਤਾ, ਡਿਪਟੀ ਸਪੀਕਰ ਦਾ ਵੱਡੇ ਅਹੁਦੇ ਤੇ ਨਵਾਜਿਆ। ਅਸੀਂ ਉਰੇ ਆਉਣ ਤੇ ਵੀ ਰੋੜੀ ਸਾਹਿਬ ਨੂੰ ਜੀ ਆਇਆਂ ਕਹਿੰਦੇ ਹਾਂ। 16 ਤੇ 17 ਦੀ ਐਗਜੀਬਿਸ਼ਨ ਦੇ ਵਿੱਚ ਵੀ ਅਸੀਂ ਪੂਰੀਆਂ ਤਿਆਰੀਆਂ ਕਰੀਆਂ ਹੋਈਆਂ ਸੀ ਰੋੜੀ ਸਾਹਿਬ ਦੇ ਸਵਾਗਤ ਦੀਆਂ, ਪਰ ਕੁਝ ਮਜਬੂਰੀਆਂ ਕਾਰਨ ਨਹੀਂ ਪਹੁੰਚ ਸਕੇ। ਰੋੜੀ ਸਾਹਿਬ, ਅਸੀਂ ਇਹ ਬੇਨਤੀ ਕਰਦੇ ਹਾਂ ਵੀ ਫੋਟੋਗ੍ਰਾਫਰਾਂ ਦਾ ਤੁਸੀਂ ਮਾਣ ਹੋ, ਫੋਟੋਗ੍ਰਾਫਰਾਂ ਦੇ ਭਰਾ ਹੋ ਤੇ ਫੋਟੋਗ੍ਰਾਫੀ ਨਾਲ ਰਿਲੇਟਡ ਹੋ। ਜੋ ਵੀ ਫੋਟੋਗ੍ਰਾਫਰਾਂ ਨੂੰ ਕੋਈ ਮੁਸ਼ਕਲਾਂ ਆਉਂਦੀਆਂ ਨੇ, ਅਸੀਂ ਉਹ ਤੁਹਾਡੇ ਵੱਲ ਦੇਖਦੇ ਰਹਿੰਦੇ ਹਾਂ ਵੀ ਤੁਸੀਂ ਉਹ ਹੱਲ ਕਰਵਾ ਸਕਦੇ ਹੋ। ਮੈਂ ਮਨੂ ਜੀ ਨੂੰ ਕਹੂੰਗਾ ਵੀ ਉਹ ਇੱਕ ਮੰਗ ਪੱਤਰ ਤੁਸੀਂ ਦੇ ਦਿਓ ਮੈਨੂੰ ਇੱਕ ਵਾਰੀ, ਮੈਂ ਉਹ ਜਿਹੜੀਆਂ ਹੈਗੀਆਂ ਮੁਸ਼ਕਲਾਂ ਲਿਖ ਕੇ ਇਹਦੇ ਰੱਖੀਆਂ ਹੋਈਆਂ ਨੇ। ਇਹਦੇ ਵਿੱਚ ਮਾਨਯੋਗ ਸ੍ਰੀ ਜੈ ਕਿਸ਼ਨ ਰੋੜੀ ਜੀ, ਡਿਪਟੀ ਸਪੀਕਰ ਵਿਧਾਨ ਸਭਾ ਪੰਜਾਬ, ਆਪ ਜਾਣਦੇ ਹੀ ਹੋ ਕਿ ਦੀ ਪੰਜਾਬ ਫੋਟੋਗ੍ਰਾਫਰ ਐਸੋਸੀਏਸ਼ਨ ਪੰਜਾਬ, ਜੋ ਕਿ 1952 ਤੋਂ ਫੋਟੋਗ੍ਰਾਫਰਾਂ ਦੀ ਭਲਾਈ ਲਈ ਕੰਮ ਕਰ ਰਹੀ ਹੈ, ਪਰ ਲੰਮੇ ਸਮੇਂ ਤੋਂ ਹਰ ਸਰਕਾਰ ਤੇ ਫੋਟੋਗ੍ਰਾਫਰਜ਼ ਨੂੰ ਸਹੂਲਤਾਂ ਦੇਣ ਸੰਬੰਧੀ ਅਣਦੇਖਿਆ ਕੀਤਾ ਜਾਂਦਾ ਹੈ, ਜਦੋਂ ਕਿ ਫੋਟੋਗ੍ਰਾਫਰ ਹਰ ਸਰਕਾਰ ਅਤੇ ਹਰ ਕੰਮ ਵਿੱਚ ਆਪਣਾ ਅਹਿਮ ਰੋਲ ਨਿਭਾਉਂਦੇ ਹਨ। ਜੋ ਸਾਡੀਆਂ ਜਾਇਜ਼ ਮੰਗਾਂ ਨਿਮਨ ਲਿਖਤ ਹਨ, ਇਸ ਪ੍ਰਕਾਰ ਹਨ। ਪੰਜਾਬ ਫੋਟੋਗ੍ਰਾਫਰ ਐਸੋਸੀਏਸ਼ਨ ਦੀ ਭਲਾਈ ਲਈ ਸਰਕਾਰੀ ਤੌਰ ਤੇ ਇੱਕ ਵੱਖਰਾ ਬੋਰਡ ਬਣਾਇਆ ਜਾਵੇ ਤਾਂ ਕਿ ਸਰਕਾਰ ਅਤੇ ਫੋਟੋਗ੍ਰਾਫੀ ਕਿੱਤਾਕਾਰਾਂ ਵਿੱਚ ਰਾਬਤਾ ਬਣਿਆ ਰਹੇ।
ਫੋਟੋਗ੍ਰਾਫੀ ਤੇ ਲੱਗਦਾ ਟੈਕਸ ਬਹੁਤ ਜ਼ਿਆਦਾ ਹੈ, ਜਿਸ ਨੂੰ ਘਟਾ ਕੇ ਅੱਧਾ ਕਰਨ ਵਿੱਚ ਅਹਿਮ ਰੋਲ ਨਿਭਾਇਆ ਜਾਵੇ। ਛੋਟੇ ਫੋਟੋਗ੍ਰਾਫਰ ਜਿਨ੍ਹਾਂ ਦੀ ਸਾਲਾਨਾ ਕਮਾਈ 3 ਲੱਖ ਤੋਂ ਘੱਟ ਹੈ, ਨੂੰ ਟੈਕਸ ਮੁਕਤ ਸਮਾਨ ਦੇਣ ਦਾ ਪ੍ਰਬੰਧ ਕੀਤਾ ਜਾਵੇ। ਇੱਕ ਮੰਗ ਹੈ ਜੀ, ਵਿਆਹ ਸ਼ਾਦੀਆਂ ਦੇ ਸਮਾਗਮਾਂ ਦੇ ਰਾਤ 10 ਵਜੇ ਤੱਕ ਚੱਲਣ ਦੀ ਇਜਾਜ਼ਤ ਦਿੱਤੀ ਜਾਵੇ ਤਾਂ ਕਿ ਫੋਟੋਗ੍ਰਾਫਰ ਨਾਲ ਹੁੰਦੀਆਂ ਲੁੱਟਾਂ ਖੋਹਾਂ ਤੋਂ ਬਚਿਆ ਜਾ ਸਕੇ। ਫੋਟੋਗ੍ਰਾਫਰਸ ਨੂੰ ਸੁਰੱਖਿਆ ਯਕੀਨੀ ਬਣਾਈ ਜਾਵੇ। ਫੋਟੋਗ੍ਰਾਫੀ ਦੀ ਨਵੀਂ ਤਕਨੀਕ ਸਿਖਾਉਣ ਲਈ ਪੰਜਾਬ ਵਿੱਚ ਫੋਟੋਗ੍ਰਾਫੀ ਇੰਸਟੀਚਿਊਟ ਬਣਾਇਆ ਜਾਵੇ। ਪੰਜਾਬ ਫੋਟੋਗ੍ਰਾਫਰ ਐਸੋਸੀਏਸ਼ਨ ਦੇ ਦਫ਼ਤਰ ਦੀ ਬਿਲਡਿੰਗ ਜੋ 1956 ਤੋਂ ਬਣੀ ਹੋਈ ਆ, ਇਸ ਨੂੰ ਵਧੀਆ ਬਣਾਉਣ ਲਈ ਵਿਸ਼ੇਸ਼ ਗ੍ਰਾਂਟ ਦਿੱਤੀ ਜਾਵੇ ਤਾਂ ਕਿ ਵੱਡੀ ਬਿਲਡਿੰਗ ਬਣਾ ਕੇ ਫੋਟੋਗ੍ਰਾਫਰ ਦੀ ਭਲਾਈ ਲਈ ਵਿਸ਼ੇਸ਼ ਕਾਰਜ ਕੀਤੇ ਜਾ ਸਕਣ। ਸਾਨੂੰ ਆਸ ਹੈ ਕਿ ਆਪ ਜੀ ਐਸੋਸੀਏਸ਼ਨ ਦੇ ਮੈਂਬਰ ਹੋਣ ਤੇ ਐਸੋਸੀਏਸ਼ਨ ਦੇ ਉਪਰੋਕਤ ਮੰਗਾਂ ਵੱਲ ਪੂਰੀਆਂ ਕਰਨ ਦਾ ਯਤਨ ਕਰੋਗੇ। ਧੰਨਵਾਦ ਸਹਿਤ, ਪ੍ਰਧਾਨ, ਪੰਜਾਬ ਫੋਟੋਗ੍ਰਾਫਰ ਐਸੋਸੀਏਸ਼ਨ। ਰੋੜੀ ਸਾਹਿਬ, ਸਾਨੂੰ ਤੁਹਾਡੇ ਤੇ ਬਹੁਤ ਵੱਡਾ ਮਾਣ ਹੈ। ਸਾਡੀ ਆਹ ਜਿਹੜੀ ਮੰਗ ਆ ਪਹਿਲੀ ਹੈ ਤਾਂ ਵੱਡੀ, ਪਰ ਲੰਬੇ ਸਮੇਂ ਤੋਂ ਆ। ਅਸੀਂ ਬੇਨਤੀ ਕਰਦੇ ਹਾਂ ਵੀ ਕਿਉਂਕਿ ਤੁਹਾਡੇ ਲਈ ਬਹੁਤ ਵੱਡੀ ਪਾਵਰ ਹੈ, ਕੈਬਨਿਟ ਮੰਤਰੀਆਂ ਤੋਂ ਵੀ ਤੁਸੀਂ ਇੱਕ ਤਰ੍ਹਾਂ ਉੱਪਰ ਪਾਵਰਾਂ ਨੇ। ਤੁਸੀਂ ਉਹ ਸ਼ਖਸੀਅਤ ਹੋ ਜਿਹੜੇ ਆ ਮੁੱਖ ਮੰਤਰੀ ਤੱਕ ਨੂੰ ਵੀ ਵਿਧਾਨ ਸਭਾ ਦੇ ਵਿੱਚ ਬੁਲਾਉਣ ਦਾ ਜਿਹੜੀ ਇਜਾਜ਼ਤ ਦਿੰਦੇ ਹੋ। ਅਸੀਂ ਵੀ ਪੂਰਾ ਮਾਣ ਕਰਦੇ ਹਾਂ। ਅਸੀਂ ਬੇਨਤੀ ਵੀ ਕਰਾਂਗੇ ਵੀ ਇਹ ਮੰਗਾਂ ਵੱਲ ਜ਼ਰੂਰ ਧਿਆਨ ਦਿੱਤਾ ਜਾਵੇ ਤੇ ਮੰਗਾਂ ਪੂਰੀਆਂ ਕੀਤੀਆਂ ਜਾਣ। ਤੁਹਾਡਾ ਬਹੁਤ ਬਹੁਤ ਧੰਨਵਾਦ।
ਸਾਡੇ ਸਾਬਕਾ ਪ੍ਰਧਾਨ ਰਣਧੀਰ ਸਿੰਘ ਜੀ ਫੱਗੂਵਾਲਾ ਜੀ ਨੇ, ਇਹ ਉਹਦੇ ਨਾਲ ਹੀ ਜੁੜੇ ਹੋਏ ਨੇ। ਇਹਨਾਂ ਦੀ ਆਪਣੀ ਸ਼ਾਪ ਵੀ ਹੈ। ਸੋ ਭਾਵੇਂ ਇਹਨਾਂ ਦੇ ਭਾਈ ਭਤੀਜੇ ਚਲਾਉਂਦੇ ਨੇ, ਇਹ ਸਾਡੇ ਨਾਲ ਜ਼ਮੀਨੀ ਪੱਧਰ ਤੇ ਸਾਡੇ ਨਾਲ ਜੁੜੇ ਹੋਏ ਨੇ। ਮੈਂ ਹੁਣ ਬੇਨਤੀ ਕਰਾਂਗਾ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਜੈ ਕਿਸ਼ਨ ਜੀ ਰੋੜੀ ਜੀ, ਡਿਪਟੀ ਸਪੀਕਰ ਵਿਧਾਨ ਸਭਾ ਪੰਜਾਬ, ਉਹ ਆਪਣੇ ਚੰਦ ਸ਼ਬਦ ਸਾਡੇ ਨਾਲ ਸਾਂਝੇ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਸਾਡੇ ਬਹੁਤ ਸਤਿਕਾਰਯੋਗ ਸਾਡੇ ਭਰਾ ਸਰਦਾਰ ਜੁਝਾਰ ਸਿੰਘ ਜੀ, ਮੈਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ, ਵਧਾਈ ਦਿੰਦਾ ਕਿ ਪੰਜਾਬ ਫੋਟੋਗ੍ਰਾਫਰ ਐਸੋਸੀਏਸ਼ਨ ਦੇ ਇਹ ਪ੍ਰਧਾਨ ਚੁਣੇ ਗਏ ਨੇ। ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਬਾਦ, ਵਧਾਈ। ਔਰ ਅੱਜ ਵਿਸ਼ੇਸ਼ ਤੌਰ ਤੇ ਅੱਜ ਇਹਨਾਂ ਦਾ ਤਾਜਪੋਸ਼ੀ ਦਾ ਸਮਾਗਮ ਹੈ। ਸਮਾਗਮ ਵੀ ਆਪਣੇ ਜਲੰਧਰ ਸ਼ਹਿਰ ਦੇ ਵਿੱਚ ਜਿਹੜਾ ਸਾਡਾ ਦਫ਼ਤਰ 1952 ਤੋਂ ਚੱਲ ਰਿਹਾ, ਉਹਦੇ ਵਿੱਚ ਹੈ।
ਬਹੁਤ ਸਤਿਕਾਰਤ ਤੇ ਪੁਰਾਣੀਆਂ ਸ਼ਖਸੀਅਤਾਂ ਜਿਹੜੀਆਂ ਕਿ ਪਿਛਲੇ ਕਈ ਦਹਾਕਿਆਂ ਤੋਂ ਆਪਣੇ ਹਲਕੇ ਦੇ ਵਿੱਚ, ਆਪਣੇ ਪਿੰਡਾਂ ਦੇ ਵਿੱਚ ਸੇਵਾਵਾਂ ਦੇ ਰਹੀਆਂ ਨੇ। ਕੁਝ ਮੇਰੇ ਨੌਜਵਾਨ ਨਵੇਂ ਸਾਥੀ ਵੀ ਮੈਂ ਦੇਖ ਰਿਹਾ ਕਿ ਜਿਹੜੇ ਇਸ ਕਿੱਤੇ ਨਾਲ ਜੁੜੇ ਨੇ। ਅੱਜ ਜਿੱਥੇ ਤੁਸੀਂ ਵੱਖ-ਵੱਖ ਪਿੰਡਾਂ ਤੋਂ, ਵੱਖ-ਵੱਖ ਸ਼ਹਿਰਾਂ ਤੋਂ ਇਸ ਸਮਾਗਮ ਦੇ ਵਿੱਚ ਸ਼ਮੂਲੀਅਤ ਕਰਨ ਆਏ ਹੋ, ਉੱਥੇ ਹੁਣ ਮੇਰੇ ਤੋਂ ਪਹਿਲਾਂ ਸਰਦਾਰ ਰਣਧੀਰ ਸਿੰਘ ਜੀ ਫੱਗਵਾਲ ਸਾਹਿਬ, ਜਿਹੜੇ ਕਿ ਸਾਡੇ ਪ੍ਰਧਾਨ ਰਹੇ ਨੇ, ਉਹ ਵੀ ਆਪਣੇ ਵਿਚਾਰ ਰੱਖ ਕੇ ਗਏ ਨੇ। ਔਰ ਗੜ੍ਹਸ਼ੰਕਰ ਤੋਂ ਚਾਨਾ ਸਾਹਿਬ, ਮੇਰੇ ਉਸਤਾਦ ਜੀ, ਅਸ਼ੋਕ ਸਟੂਡੀਓ ਅਸ਼ੋਕ ਕੁਮਾਰ ਜੀ, ਬਿੱਟੂ ਸਾਹਿਬ ਆਪਣੇ, ਬਾਕੀ ਮੈਂ ਹੋਰ ਸ਼ਖਸੀਅਤਾਂ ਵੀ ਜਾਣੀਆਂ ਹੀ, ਰਟੈਡੇ ਤੋਂ ਵੀ। ਮੈਂ ਦੇਖ ਰਿਹਾ ਕਿ ਸਾਰੀਆਂ ਜਿਹੜੀਆਂ ਮੰਗਾਂ ਬੜੀਆਂ ਵਾਜਬ ਹੈ ਔਰ ਮੈਨੂੰ ਆਪਣੇ ਘਰ ਆ ਕੇ ਬੜੀ ਖੁਸ਼ੀ ਹੋਈ ਹੈ। ਮੈਂ ਹੁਣ ਜਦੋਂ, ਕਿਉਂਕਿ ਅੱਜ ਆਉਣਾ ਸੀ, ਪਰ ਸਾਡੀ ਕਾਨਫਰੰਸ ਸੀ ਇੱਕ ਦਿੱਲੀ, ਜਿਹੜੇ ਕਿ ਆਲ ਇੰਡੀਆ ਦੇ ਸਪੀਕਰਸ ਜਿਹੜੇ ਆ ਉੱਥੇ ਜੁਆਇਨ ਕਰਨਾ ਸੀ। ਮੈਂ ਕੱਲ੍ਹ ਜਾਣਾ ਸੀ, ਪਰ ਮੈਂ ਕਿਹਾ ਵੀ ਪਿਛਲੇ ਦੋ ਸਮਾਗਮ ਜਿਹੜੇ ਮਿਸ ਹੋ ਗਏ ਆ, ਇਹ ਨਹੀਂ ਆਪਾਂ ਕਰਨਾ। ਔਰ ਅੱਜ ਬਾਰਿਸ਼ ਦਾ ਵੀ ਮੌਸਮ ਕਾਫੀ ਸੀਗਾ। ਹੁਸ਼ਿਆਰਪੁਰ ਤੋਂ ਚੱਲੇ ਤਾਂ ਰਸਤੇ ਜਿਹੜਾ ਮੇਨ ਰੋਡ ਸੀ, ਉਹ ਬੰਦ ਹੋਣ ਕਾਰਨ ਜਿਹੜਾ ਹੈ ਪਿੰਡਾਂ ਦੇ ਵਿੱਚੋਂ ਆ ਕੇ ਆਪਾਂ ਤਕਰੀਬਨ ਘੰਟਾ ਅੱਧਾ ਘੰਟਾ ਲੇਟ ਹੋ ਗਏ, ਉਹਦੀ ਮੈਂ ਮਾਫੀ ਚਾਹੁੰਦਾ। ਹੁਣ ਜਦੋਂ ਅਸੀਂ ਦਫ਼ਤਰ 'ਚ ਆਏ ਤਾਂ ਮੈਂ ਸੋਚ ਰਿਹਾ ਸੀ ਕਿ ਮੈਂ ਪਹਿਲਾਂ ਕਦੋਂ ਕਦੋਂ ਇਸ ਦਫ਼ਤਰ 'ਚ ਆਇਆ। ਇਸ ਦਫ਼ਤਰ ਦੇ ਵਿੱਚ ਮੈਨੂੰ ਕਾਫੀ ਵਾਰ ਆਉਣ ਦਾ ਮੌਕਾ ਮਿਲਿਆ ਔਰ ਇੱਥੋਂ ਇਸ ਦਫ਼ਤਰ 'ਚੋਂ ਬਹੁਤ ਕੁਝ ਸਿੱਖ ਕੇ ਗਏ ਹਾਂ। ਇਸ ਦਫ਼ਤਰ ਤੋਂ ਬਹੁਤ ਸੁਵਿਧਾਵਾਂ ਵੀ ਮਿਲੀਆਂ। ਔਰ ਮੈਂ ਯਾਦ ਕਰ ਰਿਹਾ ਸੀ ਕਿ ਮੈਂ ਸਭ ਤੋਂ ਪਹਿਲੀ ਵਾਰ ਕਦੋਂ ਆਇਆ। ਮੈਨੂੰ ਯਾਦ ਆਇਆ ਕਿ ਜਦੋਂ 2001, 24 ਮਈ 2001, ਜਦੋਂ ਮੈਂ ਉਮਰ 16-17 ਸਾਲ ਸੀ, ਜਦੋਂ ਮੈਂ ਆਪਣੀ ਦੁਕਾਨ ਖੋਲ੍ਹੀ ਸੀ। ਉਸ ਤੋਂ ਬਾਅਦ ਜਦੋਂ ਮੇਰੀ 19-20 ਕੁ ਸਾਲ ਉਮਰ ਹੋਈ, ਯਾਨੀ ਕਿ 2002 ਜਾਂ 3 ਜਾਂ 4 ਦੀ ਗੱਲ ਹੈ, ਮੈਂ ਆਪਣਾ ਪਾਸਪੋਰਟ ਬਾਹਰ ਜਾਣ ਲਈ ਲਾਇਆ ਤੇ ਏਜੰਟ ਨੇ ਮੈਨੂੰ ਕਿਹਾ ਵੀ ਕੰਮ ਕੀ ਕਰਦਾ? ਤੇ ਮੈਂ ਕਿਹਾ ਜੀ ਮੈਂ ਫੋਟੋਗ੍ਰਾਫੀ ਦੁਕਾਨ ਕਰਦਾ। ਕਹਿੰਦੇ ਜੀ ਸਬੂਤ ਕੀ ਹੈ ਵੀ ਦੁਕਾਨ ਕਰਦੇ? ਮੈਂ ਕਿਹਾ ਜੀ ਵਿਜ਼ਿਟਿੰਗ ਕਾਰਡ ਹੈ। ਉਹਨੇ ਕਿਹਾ ਵੀ ਕੋਈ ਐਸੋਸੀਏਸ਼ਨ ਹੈ ਜਿਹਦੇ ਨਾਲ ਤੁਸੀਂ ਰਜਿਸਟਰਡ ਹੋ? ਮੈਂ ਕਿਹਾ ਜੀ ਸਾਡੀ ਜਲੰਧਰ ਹੈਗੀ ਆ। ਮੈਂ ਬੱਸ ਚੜ੍ਹ ਕੇ ਆਇਆ, ਦਫ਼ਤਰ 'ਚ ਆਇਆ ਤੇ ਸਾਲਾਨਾ ਚੰਦਾ ਜਿਹੜਾ ਸੀਗਾ ਉਹ ਜਮ੍ਹਾਂ ਕਰਾ ਕੇ ਰਸੀਦ ਲੈ ਕੇ ਗਿਆ। ਅੱਜ ਮੈਨੂੰ ਹੁਣ ਜਦੋਂ ਮੈਂ ਅੰਦਰ ਆਇਆ ਤੇ ਮੈਨੂੰ ਗੱਲ ਯਾਦ ਆਈ ਕਿ ਇੰਨੇ ਪੁਰਾਣੇ ਸਮੇਂ ਤੋਂ ਕਿਸ ਕਿਸ ਢੰਗ ਦੇ ਨਾਲ ਇਹ ਜਿਹੜੀ ਸੰਸਥਾ ਸਾਡੀ ਹੈਗੀ ਹੈ, ਆਪਣੇ ਸਾਥੀਆਂ ਦੀ ਜਿਹੜੀ ਸੇਵਾ ਕਰ ਰਹੀ ਹੈ। ਸਾਰੀਆਂ ਮੰਗਾਂ ਬੜੀਆਂ ਵਾਜਬ ਹੈ, ਕਿਉਂਕਿ ਮੈਂ ਇਸ ਕਿੱਤੇ ਦੇ ਨਾਲ ਬਹੁਤ ਲੰਮੇ ਅਰਸੇ ਤੋਂ ਹਾਂ। ਆਹ ਜਿਹੜੀ 2 ਨੰਬਰ ਤੇ ਸ਼ਰਤ ਰੱਖੀ ਗਈ ਹੈ, ਜਿਹੜੀ, ਸੌਰੀ, ਮੰਗ ਰੱਖੀ ਗਈ ਹੈ, ਫੋਟੋਗ੍ਰਾਫਰ ਸਮਾਨ ਲੱਗਦਾ ਟੈਕਸ ਬਹੁਤ ਜ਼ਿਆਦਾ ਹੈ, ਜਿਸ ਨੂੰ ਘਟਾ ਕੇ ਅੱਧਾ ਕੀਤਾ ਜਾਵੇ। ਛੋਟੇ ਫੋਟੋਗ੍ਰਾਫਰ ਜਿਨ੍ਹਾਂ ਦੀ ਸਾਲਾਨਾ ਕਮਾਈ 3 ਲੱਖ ਤੋਂ ਘੱਟ ਹੈ, ਨੂੰ ਟੈਕਸ ਮੁਕਤ ਸਮਾਨ ਦੇਣ ਦਾ ਪ੍ਰਬੰਧ ਕੀਤਾ ਜਾਵੇ।
ਸੱਚ ਦੱਸਿਓ, ਸਾਡੇ 'ਚ ਕੋਈ ਛੋਟਾ ਕਹਾਣ ਨੂੰ ਤਿਆਰ ਹੈ?
ਹਾਲਾਤ ਬੜੇ ਮਾੜੇ।
ਜਿਹੜੇ ਛੋਟੇ ਨੇ, ਕਿਉਂਕਿ ਜਿਹੜੀ ਕਹਿੰਦੇ ਹੁੰਦੇ ਆ ਕਿ ਛੋਟੀ ਪਤੀਲੀ ਦਾ ਛੇਤੀ ਉਬਾਲਾ ਮਾਰਦਾ, ਉਹ ਕਹਿਣਗੇ ਮੇਰੇ ਕੋਲ ਪ੍ਰੋਗਰਾਮ ਹੀ ਬਹੁਤ ਆ, ਮੈਂ ਤਾਂ ਬਿੱਲ ਹੀ ਬਹੁਤ ਵੱਡਾ ਬਣਾਉਂਦਾ, ਮੈਂ ਤਾਂ ਅੱਜ ਇੰਨੇ ਫੰਕਸ਼ਨ ਸੀਗੇ, ਮੇਰੇ ਕੋਲ ਤਾਂ ਟਾਈਮ ਹੀ ਹੈ ਨਹੀਂ। ਉਹ 4 ਲੱਖ, 5 ਲੱਖ ਤੋਂ ਘੱਟ ਗੱਲ ਨਹੀਂ ਕਰੂਗਾ, ਭਾਵੇਂ ਪ੍ਰੋਗਰਾਮ ਉਹਨੇ 5000 ਨੂੰ ਫੜਿਆ ਹੋਵੇ। ਜਦੋਂ ਕਈ ਵਾਰ ਗੱਲ ਚੱਲਦੀ ਹੈ ਕਿ ਕਿੱਤੇ ਦਾ ਕਿੱਤਾ ਵੈਰੀ, ਮੈਂ ਚੁੱਪ ਕਰਕੇ ਲੋਕਾਂ ਦੀਆਂ ਗੱਲਾਂ ਸੁਣਦੀ ਹਾਂ ਤੇ ਆਪਣੇ ਦਿਨ ਯਾਦ ਆ ਜਾਂਦੇ ਆ ਕਿ ਮਿਲਣੀ ਵੇਲੇ, ਆਨੰਦ ਕਾਰਜ ਵੇਲੇ, ਡੋਲੀ ਵੇਲੇ ਜਦੋਂ ਹਿਸਾਬ ਕਿਤਾਬ ਇੱਕ ਦੂਜੇ ਨਾਲ ਕਰਨਾ, ਅੰਬਰੇਲਾ ਇੱਕ ਦੂਜੇ ਨੂੰ ਯੂਜ਼ ਨਹੀਂ ਕਰ ਦੇਣੀ, ਬੈਕਗ੍ਰਾਉਂਡ ਪਹਿਲਾਂ ਲਾਹ ਲੈਣੀ ਤੇ ਫਲੈਸ਼ ਉਹਦੇ ਸੈੱਲ ਚਾਰਜਰ ਡਾਊਨ ਜਿਹੜੇ, ਹੁਣ ਪਤਾ ਨਹੀਂ ਕੀ ਸਿਸਟਮ ਤੁਹਾਨੂੰ ਪਤਾ ਹੋਣਾ, ਤੇ ਸੈੱਲ ਚਾਰਜਰ ਉਹਦਾ ਬਟਨ ਬੰਦ ਕਰ ਦੇਣਾ, ਕਿਸੇ ਨੇ ਉਹਦੀ ਲੀਡ ਕੱਢ ਦੇਣੀ। ਹੁਣ ਵੀ ਚੱਲਦਾ ਕੰਮ?
ਹੁਣ ਗਿਣਤੀ ਵੱਧ ਗਈ ਨਾ ਜੀ ਫੋਟੋਗ੍ਰਾਫਰਾਂ ਦੀ, ਸੱਤ ਸੱਤ ਅੱਠ ਅੱਠ ਜਾਂਦੇ ਨੇ ਹੁਣ ਇੱਕ ਜਗ੍ਹਾ ਤੇ। ਬੜਾ ਬੰਦਾ ਧਿਆਨ ਆਪ ਰੱਖਦੇ ਨੇ, ਉਦੋਂ ਕੱਲਾ ਕੱਲਾ ਹੁੰਦਾ ਸੀ।
ਹੁਣ ਮੈਂ ਇਹ ਦੇਖਿਆ ਕਿ ਮੋਬਾਈਲ ਵਾਲੇ ਨਾਲ ਲੜਾਈ ਵਧ ਗਈ, ਹੁਣ ਇੱਕ ਦੂਜੇ ਨਾਲ ਘਟ ਗਈ। ਜਿਹੜਾ ਕੋਈ ਮੋਬਾਈਲ ਨਾਲ ਖਿੱਚਦਾ ਅੱਗੇ ਆ ਕੇ, ਉਹਨੂੰ ਮੈਂ ਪੈਂਦੇ ਦੇਖੇ ਹੋਏ ਆ, ਤੂੰ ਪਿੱਛੇ ਹੋ। ਮੇਰੇ ਕਹਿਣ ਦਾ ਭਾਵ, ਮੈਂ ਜ਼ਿਆਦਾ ਗੱਲਾਂ ਨਹੀਂ ਕਰਨੀਆਂ, ਕੋਈ ਬਹੁਤਾ ਸਿਆਣਾ ਨਹੀਂ, ਪਰ ਗੱਲ ਇੱਕ ਆ, ਗਾਹਕ ਪੈਸੇ ਲਈ ਤਿਆਰ ਬੈਠਾ, ਉਹਦੀ ਜੇਬ ਚੋਂ ਘਟਾਣੇ ਕਿੱਦਾਂ, ਇਹ ਕਲਾ ਆਉਣੀ ਚਾਹੀਦੀ ਹੈ। ਇਹ ਨਹੀਂ ਕਿ ਮੈਂ ਫੋਟੋਗ੍ਰਾਫੀ ਲਈ ਕਰਿਆ, ਕੋਈ ਵੀ ਕੰਮ, ਕੋਈ ਵੀ ਕਿੱਤਾ, ਜਿਹੜਾ ਇੱਕ ਦੁਕਾਨਦਾਰ ਆ, ਉਹ ਇੱਕ ਸੂਟ ਲੈਣ ਆਈ ਬੀਬੀ ਨੂੰ ਪੰਜ ਕਿੱਦਾਂ ਦੇਣੇ, ਇਹ ਦੁਕਾਨ ਵਾਲੇ 'ਚ ਕਲਾ ਚਾਹੀਦੀ ਹੈ। ਹੁਣ ਜੇਕਰ ਅਗਲਾ ਕੋਈ ਕਹਿੰਦਾ ਕਿ ਮੈਨੂੰ 100 ਹੀ ਫੋਟੋ ਚਾਹੀਦੀ ਹੈ, ਜੇ 10,000 ਦਾ ਅਗਲਾ ਕੰਮ ਕਰਾਉਣਾ ਚਾਹੁੰਦਾ, ਤਾਂ ਉਹਦਾ ਤੁਸੀਂ 25, 30,000, 50,000 ਦਾ ਕਿੱਦਾਂ ਕਰਨਾ, ਇਹ ਤੁਹਾਡੇ 'ਚ ਕਲਾ ਚਾਹੀਦੀ ਹੈ। ਪ੍ਰਾਹੁਣੇ ਤੇ ਕੁੜੀ ਦੀ ਫੋਟੋ ਅਲੱਗ ਖਿੱਚ ਲਈ ਤੇ ਕੁੜੀ ਦੋਹਤੇ ਭਾਣਜੇ ਦੀ ਅਲੱਗ ਖਿੱਚ ਲਈ, ਬਾਅਦ 'ਚ ਜੋੜੀ ਦੀ ਅਲੱਗ ਵਧੀਆ ਪੋਰਟਰੇਟ ਬਣਾ ਲਏ। ਉਹਨਾਂ ਨੇ ਇਨਲਾਰਜਮੈਂਟਾਂ ਕਰਾ ਲਈਆਂ, ਕਈ ਵਾਰ 40 40, 50 50 ਹਜ਼ਾਰ ਦਾ ਬਿੱਲ ਤਾਂ ਉਹੀ ਬਣ ਜਾਂਦਾ। ਕਹਿਣ ਦਾ ਭਾਵ, ਜਿੱਥੇ ਅਸੀਂ ਤਕਨੀਕੀ ਸਿੱਖਿਆ ਜਿਹੜੀ ਇਸ ਦਫ਼ਤਰ ਚੋਂ ਜਾਣ ਸਕਦੇ ਹਾਂ, ਉੱਥੇ ਇਹ ਜਿਹੜੀ ਦੁਕਾਨਦਾਰੀ ਦੀ ਸਿੱਖਿਆ ਹੈ, ਮੈਂ ਵੀ ਇੱਥੋਂ ਹੀ ਸਿੱਖ ਕੇ ਗਿਆ। ਉਸਤਾਦ ਜੀ ਬੈਠੇ ਸਾਡੇ, ਅਸ਼ੋਕ ਕੁਮਾਰ ਜੀ, ਰਚਨਾ ਜੀ, ਇਹਨਾਂ ਤੋਂ ਹੀ ਸਿੱਖਿਆ। ਔਰ ਇੱਕ ਜਿਹੜਾ ਦੁਕਾਨਦਾਰ ਬੰਦਾ, ਇਹ ਆਪਣੇ ਸਮਾਜ ਦਾ ਬਹੁਤ ਚੰਗੀ ਤਰ੍ਹਾਂ ਮੂਹਰਲੇ ਬੰਦੇ ਨੂੰ ਜੱਜਮੈਂਟ ਕਰ ਲੈਂਦਾ ਕਿ ਕਿਹਨੂੰ ਕੀ ਚਾਹੀਦਾ। ਜਦੋਂ ਇੱਕ ਵਿਆਹ 'ਚ ਜਾਈਦਾ ਹੈ, ਵਿਆਹ ਦੇ ਵਿੱਚ ਸਾਨੂੰ ਇੱਕ ਅੱਧੇ ਨਾਲੇ ਨਹੀਂ, ਸਾਰਿਆਂ ਨਾਲੇ, ਕਿਉਂਕਿ ਅਖੀਰ ਦੀ ਅੱਖ ਜਿਹੜੀ ਹੈ, ਕਿਉਂਕਿ ਜਿਹੜਾ ਜੀਜਾ ਹੁੰਦਾ ਹੈ, ਉਹਨੇ ਬੁੱਕ ਆਪਣਾ ਬੰਦਾ ਕਰਨਾ ਹੁੰਦਾ, ਤੇ ਜਿਹੜਾ ਮੁੰਡਾ ਵਿਆਹ ਵਾਲਾ ਉਹ ਆਪਣਾ ਕਰ ਲੈਂਦਾ। ਤੇ ਜੀਜਾ ਕਹਿੰਦਾ, ਮੇਰਾ ਫੋਟੋਗ੍ਰਾਫਰ ਨਹੀਂ ਲਿਆਂਦਾ, ਮੈਂ ਹੁਣ ਇਹ ਤੋਂ ਬਦਲਾ ਲੈਂਦਾ। ਉਹ ਵਿਆਹ ਦੇ ਵਿੱਚ ਫਿਰ ਕਿੱਦਾਂ ਦਾ ਕੀ ਕੀ ਸਿਸਟਮ ਕਰਦਾ ਹੈ, ਉਹ ਸਾਨੂੰ ਸਾਰਿਆਂ ਨੂੰ ਪਤਾ।
ਗੱਲ ਸੱਚੀ ਕਿ ਝੂਠ ਹੈ? ਹੁਣ ਵੀ ਚੱਲਦਾ ਕੰਮ? ਚੱਲਦਾ ਹੋਣਾ। ਅਖੀਰ ਦੇ ਵਿੱਚ ਗੱਲ ਆਪਾਂ ਵਿਆਹ ਦੀ ਕਰੀਏ, ਬਾਪੂ ਤਾਂ ਇਹ ਕਹਿੰਦਾ ਕਿ ਜਿਹੜੇ ਮੇਰੇ ਨਾਲ ਦੇ ਮੁਲਾਜ਼ਮ ਆਏ, ਜਿਹੜੇ ਮੇਰੇ ਯਾਰ ਦੋਸਤ ਆ, ਉਹਨਾਂ ਦੀ ਫੋਟੋ ਵੀਡੀਓ ਹੋਵੇ। ਤੇ ਮਾਂ ਕਹਿੰਦੀ ਮੇਰੇ ਪੇਕਿਆਂ ਤੋਂ ਮੇਰਾ ਭਰਾ ਭਰਜਾਈ ਆਏ ਆ, ਉਹਨਾਂ ਦੀ ਹੋਵੇ। ਤੇ ਮੁੰਡਾ ਕਹਿੰਦਾ ਮੇਰੇ ਯਾਰ ਦੋਸਤ ਹੋਣ, ਉਹਨਾਂ ਦੀ ਹੋਵੇ। ਤੇ ਕੁੜੀ ਕਹਿੰਦੀ ਜਿਹੜੀਆਂ ਮੇਰੇ ਨਾਲ ਕੁੜੀਆਂ ਪੜ੍ਹਦੀਆਂ, ਜਿਹੜੀਆਂ ਕਲਾਸਮੇਟ ਮੇਰੀ, ਉਹਨਾਂ ਦੀ ਹੋਵੇ। ਗੱਲ ਸੱਚੀ ਕਿ ਝੂਠ ਹੈ? ਯਾਨੀ ਕਿ ਹਰੇਕ ਦੀ ਇੱਛਾ ਨੂੰ ਸੁਣਨਾ, ਉਹਦਾ ਖਿਆਲ ਰੱਖਣਾ ਤੇ ਉਹਨੂੰ ਉਹ ਕਲਾ 'ਚ ਪਰੋ ਕੇ ਦੇਣਾ, ਇਹ ਸਾਡੇ ਹਿੱਸੇ ਆਇਆ। ਔਰ ਅਸੀਂ ਕਿਵੇਂ ਹਰ ਇੱਕ ਦੀ ਜਿਹੜੀ ਉਮੀਦ ਆ, ਹਰ ਇੱਕ ਦੀ ਜਿਹੜੀ, ਕਿਉਂਕਿ ਹਰ ਇੱਕ ਦੀ ਇੱਕ ਇੱਛਾ, ਜਦੋਂ ਸਾਰਾ ਕੁਝ ਤਿਆਰ ਹੋ ਗਿਆ, ਪੈਸੇ ਸਾਨੂੰ ਅਖੀਰ 'ਚ ਸਭ ਤੋਂ ਵਾਰੀ ਸਾਡੀ ਆਣੀ ਹੈ, ਤੇ ਉਦੋਂ ਜਾ ਕੇ ਅਗਲਾ ਕਹੇ ਗੱਲ ਨਹੀਂ ਬਣੀ, ਤੇ ਉਹ ਗੱਲ ਕਾਫੀ ਦੂਰ ਚਲ ਜਾਂਦੀ ਹੈ। ਮੇਰੇ ਕਹਿਣ ਦਾ ਭਾਵ, ਇਸ ਦਫ਼ਤਰ ਦੇ ਵਿੱਚੋਂ, ਇਸ ਸੰਸਥਾ ਦੇ ਵਿੱਚੋਂ ਬਹੁਤ ਕੁਝ ਜ਼ਿੰਦਗੀ ਸਿੱਖਿਆ, ਬਹੁਤ ਕੁਝ ਸਿੱਖਣ ਦੀ ਇੱਛਾ ਹੈ, ਅੱਜ ਵੀ ਸਿੱਖ ਰਹੇ ਹਾਂ। ਸੋ ਜਿਹੜੇ ਨਵੇਂ ਬੱਚੇ ਜਿਹੜੇ ਇਸ ਕੰਮ ਕਿੱਤੇ 'ਚ ਆ ਰਹੇ ਆ, ਉਹਨਾਂ ਨੂੰ ਵੀ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਬਾਦ, ਵਧਾਈ ਹੈ। ਇਸ ਸੰਸਥਾ ਤੋਂ ਅਸੀਂ ਸਿੱਖਿਆ ਕਿ ਜੇਕਰ ਵਿਆਹ ਦੇ ਵਿੱਚ ਜਾਈਏ ਤਾਂ ਸਾਡੀ ਜਿਹੜੀ ਟੌਰ ਹੈ, ਇਹ ਲਾੜੇ ਨਾਲੋਂ ਵੀ ਵੱਧ ਹੋਣੀ ਚਾਹੀਦੀ, ਤਾਂ ਕਿ ਕੋਈ ਓਏ ਕਹਿ ਕੇ ਨਾ ਬੁਲਾਵੇ। ਅਸੀਂ ਜੇਕਰ ਦਸਤਾਰ ਸਜਾਉਂਦੇ ਆ, ਜੇਕਰ ਕਲੀਨ ਸ਼ੇਵ ਆ, ਤਾਂ ਵੈਲ ਡਰੈਸਡ ਹੋਣੇ ਚਾਹੀਦੇ ਆ। ਇੱਕ ਵਾਰ ਮੈਂ ਆਪਣੀ ਗੱਲ ਸੁਣਾਉਂਦਾ, ਮੈਂ ਜਦੋਂ ਇੱਕ ਪਿੰਡ ਵਿੱਚ ਗਿਆ, ਮੈਂ ਸਭ ਤੋਂ ਪਹਿਲਾਂ ਚਲ ਗਿਆ ਤੇ ਉਹ ਬਲਾਚੌਰ ਹਲਕੇ ਦਾ ਪਿੰਡ ਸੀ ਤੇ ਉਹਨਾਂ ਨੇ ਕਿਹਾ ਵੀ ਕੋਈ ਸਰਦਾਰ ਜੀ ਆਇਆ। ਗੱਡੀ ਮੇਰੇ ਕੋਲ, ਮੈਂ ਕੋਟ ਪੈਂਟ ਪਾਇਆ, ਜੇ ਉਹ ਐਨ ਸੈੱਟ ਮੈਟ ਜਿਹਨੂੰ ਕਹਿੰਦੇ ਆ। ਮੇਰੀ ਆਦਤ ਸੀ ਕਿ ਮੈਂ ਜੇ ਘਰ ਵਾਲਿਆਂ ਨੇ 7 ਵਜੇ ਦਿੱਤਾ ਤਾਂ 6:45 ਆਪਾਂ ਚੱਲ ਜਾਣਾ, ਕਿਉਂਕਿ ਅਖੀਰ ਦੇ ਕੋਲ ਜੇਕਰ ਆਪਾਂ 10 ਮਿੰਟ ਵੀ ਲੇਟ ਹੋ ਜਾਈਏ, ਸਾਰਿਆਂ ਕੋਲ ਇੱਕੋ ਹੀ ਬਹਾਨਾ ਆ ਜੀ, ਮੂਵੀ ਵਾਲੇ ਨੇ ਲੇਟ ਕਰਤਾ। ਆਪਾਂ ਜੇਕਰ ਟਾਈਮ ਨਾਲ ਜਾਈਏ ਤੇ ਜਾ ਕੇ ਉੱਥੇ ਵੀ ਉਹਨਾਂ ਕੋਲ ਬਹਾਨਾ ਕੋਈ ਨਹੀਂ ਸਾਡੇ ਕੋਲ, ਉਹਨਾਂ ਨੇ ਫਿਰ ਹੋਰ ਕਿਸੇ ਲੱਭ ਲੈਣਾ, ਹੋਰ ਤੇ ਜਿਹਦੇ ਮਰਜ਼ੀ ਲੱਭਣ, ਸਾਨੂੰ ਕੀ ਮਤਲਬ, ਅਸੀਂ ਲੇਟ ਨਹੀਂ ਹੋਣਾ। ਮੈਂ ਕਿਹਾ ਜੀ, ਮੈਂ ਪਹਿਲਾਂ ਟੈਂਟ ਦਾ ਗੇੜਾ ਜਿਹਾ ਮਾਰਿਆ ਤੇ ਉਹ ਜੀ ਉਹਨੇ ਰਿਸ਼ਤੇਦਾਰ ਇਕੱਠੇ ਕਰਨ ਲੱਗ ਪਏ, ਪ੍ਰਾਹੁਣਾ ਆਇਆ, ਪ੍ਰਾਹੁਣਾ ਆਇਆ, ਪ੍ਰਾਹੁਣਾ ਆਇਆ। ਮੈਨੂੰ ਬਹਿ ਗਏ, ਮੈਂ ਸਮਝ ਗਿਆ, ਮੈਂ ਕਿਹਾ ਇਹਨਾਂ ਨੇ ਮੈਨੂੰ ਪਛਾਣਿਆ ਨਹੀਂ। ਤੇ ਮੈਨੂੰ ਕਹਿੰਦੇ, "ਹਾਂਜੀ ਦੱਸੋ ਸਰਦਾਰ ਜੀ।" ਮੈਂ ਕਿਹਾ ਜੀ, ਮੈਂ ਤਾਂ ਫੋਟੋਗ੍ਰਾਫਰ ਹਾਂ। ਉਹ ਕਹਿੰਦੇ, "ਛੱਡ ਯਾਰ।" ਕਹਿਣ ਦਾ ਭਾਵ ਅਗਲਾ ਤੁਹਾਨੂੰ ਗੱਲ ਕਰਨ ਲੱਗੇ ਸੋਚੇ, ਗੱਲ ਕਰਨ ਲੱਗਾ। ਜੇਕਰ ਅਸੀਂ ਜਿਹੜੀ ਸਾਡੀ ਬਾਡੀ ਲੈਂਗੁਏਜ ਜਿਹੜੀ ਆ, ਉਹਦਾ ਪ੍ਰਭਾਵ ਚਾਹੀਦਾ। ਸੋ ਅੱਜ ਬਹੁਤ ਬਹੁਤ ਮੁਬਾਰਕਬਾਦ, ਵਧਾਈ। ਔਰ ਮੈਨੂੰ ਜਦੋਂ ਵੀ, ਜਿੱਥੇ ਵੀ, ਜਿਸ ਵੀ ਟਾਈਮ ਯਾਦ ਕਰੋਗੇ, ਮੈਂ ਹਮੇਸ਼ਾ ਹੀ ਆਪਣੇ ਭਰਾਵਾਂ ਦੇ ਨਾਲ ਖੜ੍ਹਾ, ਤੁਸੀਂ ਮੇਰੇ ਨਾਲ ਖੜ੍ਹੇ, ਇਸ ਗੱਲ ਦੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਜਿਹੜੀਆਂ ਗੱਲਾਂ ਤੁਸੀਂ ਕਹੀਆਂ, ਮੇਰੀ ਕੋਸ਼ਿਸ਼ ਹੋਊਗੀ ਕਿ ਇੱਕ ਇੱਕ ਕਰਕੇ ਜਿਹੜਾ ਇਹਨਾਂ ਨੂੰ ਜਲਦੀ ਤੋਂ ਜਲਦੀ ਮੈਂ ਹੱਲ ਕਰਾਵਾਂ। ਮਿਹਰਬਾਨੀ।
ਦਵਾਇਆ ਹੈ, ਜੋ ਵੀ ਅਸੀਂ ਮੰਗ ਪੱਤਰ ਦਿੱਤਾ ਸਾਡੀ ਸੰਸਥਾ ਵੱਲੋਂ, ਉਹਨਾਂ ਨੇ ਸਾਨੂੰ ਇਹ ਵਿਸ਼ਵਾਸ ਦਿਵਾਇਆ ਵੀ ਮੈਂ ਇੱਕ ਇੱਕ ਕਰਕੇ ਇਹਨੂੰ ਜਲਦੀ ਤੋਂ ਜਲਦੀ ਪੂਰਾ ਕਰਵਾਉਣ ਦੀ ਕੋਸ਼ਿਸ਼ ਕਰਾਂਗਾ, ਕਿਉਂਕਿ ਉਹਨਾਂ ਨੇ ਕਿਹਾ ਹੈ ਵੀ ਮੈਂ ਖੁਦ ਵੀ ਇਸ ਕਿੱਤੇ ਦੇ ਵਿੱਚ ਆ, ਮੈਂ ਵਿਚਰਿਆ ਇਸ ਦੇ ਵਿੱਚ, ਮੈਂ ਇਸ ਤੋਂ ਬਹੁਤ ਕੁਝ ਸਿੱਖਿਆ। ਮੇਰੇ ਖਿਆਲ ਦੇ ਵਿੱਚ ਸਾਡੇ ਸਾਰੇ ਭਰਾਵਾਂ ਨੂੰ ਇਹ ਗੱਲ ਦੀ ਵੀ ਸਮਝ ਆ ਗਈ ਹੋਣੀ ਹੈ ਵੀ ਸਾਡੀ ਸੰਸਥਾ ਦਾ ਕਿੰਨੀ ਵੈਲਿਊ, ਕਿਉਂਕਿ ਰੋੜੀ ਸਾਹਿਬ ਨੇ ਦੱਸਿਆ ਕਿ ਜਦੋਂ ਮੈਂ ਬਾਹਰ ਜਾਣਾ ਸੀਗਾ ਤਾਂ ਉਹਨਾਂ ਨੇ ਕਿਹਾ ਵੀ ਕਿਸ ਨਾਲ ਜੁੜੇ ਹੋਏ ਹੋ, ਤੁਹਾਡੀ ਕੋਈ ਸੰਸਥਾ ਹੈ? ਤਾਂ ਸਾਡੀ ਸੰਸਥਾ ਇਹ ਕੰਮ ਕਰਦੀ ਹੈ, ਸਾਨੂੰ ਯੂਨਿਟੀ ਦਿੰਦੀ ਹੈ ਤੇ ਸਾਨੂੰ ਪਹਿਚਾਣ ਦਿੰਦੀ ਹੈ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ।